ਖੁਸ਼ਾਲਪੁਰ ਫਾਸਟ ਰਾਈਟ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੱਖ ਰਲਚੋ ਸੋਸਾਇਟੀ ਖੁਸ਼ਾਲਪੁਰ ਵੱਲੋਂ 35ਵੇਂ ਇੰਟਰਨੈਸ਼ਨਲ ਮਹਾਨ ਕੀਰਤਨ ਦਰਬਾਰ 11 ਅਕਤੂਬਰ ਦਿਨ ਸ਼ਨੀਵਾਰ ਨੂੰ ਖੁਸ਼ਾਲਪੁਰ ਆਉਸ਼ਨ ਗਰਾਊਂਡ ਵਿਖੇ ਕਰਵਾਇਆ ਜਾ ਰਿਹਾ ਹੈ ਹਨ ਇਹ ਕੀਰਤਨ ਦਰਬਾਰਾਂ ਦੀ ਲੜੀ ਸ੍ਰੀ ਮਹਾਨ ਤਾਰਾ ਸਿੰਘ ਜੀ ਦੇ ਅਸ਼ੀਰਵਾਦ ਦੇ ਨਾਲ ਸ੍ਰੀ ਰਜਵਿੰਦਰ ਸਿੰਘ ਜੀ ਹੁਣਾਂ ਨੇ ਸਾਲ 1991 ਤੋਂ ਇਨਾ ਕੀਰਤਨ ਦਰਬਾਰਾਂ ਦੀ ਲੜੀ ਸ਼ੁਰੂ ਕੀਤੀ ਔਰ ਅੱਜ ਆਪਣੇ 35ਵੇਂ ਪੜਾਅ ਤੇ ਪਹੁੰਚਦੇ ਹੋਏ 11 ਅਕਤੂਬਰ ਨੂੰ ਇਹ ਕੀਰਤਨ ਦਰਬਾਰ ਰੌਸ਼ਨ ਗਰਾਉਂਡ ਵਿਖੇ ਸ਼ਾਮ 5 ਵਜੇ ਤੋਂ ਅੰਮ੍ਰਿਤ ਵੇਲੇ ਤੱਕ ਗੈਨਸ ਸਵਾਈ ਇਹ ਕੀਰਤਨ ਦਰਬਾਰ ਕਰਾਇਆ ਜਾ ਰਿਹਾ ਇਸ ਸਾਲ ਕੀਰਤਨ ਦਰਬਾਰ ਜੋ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਤਾ ਗਦੀ ਦਿਵਸ ਨੂੰ ਸਮਰਪਿਤ ਕਰਕੇ ਇਹ ਕੀਰਤਨ ਦਰਬਾਰ ਕਰਾਇਆ ਜਾ ਰਿਹਾ ਹੈ ਸੰਗਠਾ ਦੇ ਪ੍ਰਬੰਧ ਕੀਤੇ ਗਏ ਨੇ ਸੰਗਠਾ ਦੇ ਕੰਫਰਟ ਦੇ ਗਏ ਇੱਥੇ ਪ੍ਰਬੰਧ ਕੀਤੇ ਗਏ ਨੇ ਸਾਰੇ ਟੈਂਟ ਲੱਗੇ ਨੇ ਗਰੂ ਕੇ ਅੰਦਰ ਦੀ ਤਿਆਗੀਆਂ ਹੋਈਆਂ ਚਾਹ ਪਕੌੜਿਆਂ ਤੇ ਲੰਗਰਾਂ ਦੀਆਂ ਤਿਆਗੀਆਂ ਔਰ ਗੁਰਬਾਣੀ ਦੇ ਕੀਰਤਨੀਏ ਪੰਥ ਪ੍ਰਸਿੱਧ ਕੀਰਤਨੀਏ ਜਥੇ ਪਹੁੰਚ ਰਹੇ ਨੇ ਜੋ ਸੰਗਤਾਂ ਨੂੰ ਆਪਣੇ ਕੀਰਤਨ ਦੇ ਨਾਲ ਨਿਹਾਲ ਕਰਨਗੇ ਜੀ ਸਾਰੇ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ 11 ਅਕਤੂਬਰ ਦਿਨ ਸ਼ਨੀਵਾਰ ਨੂੰ ਲੋਸ਼ਨ ਗਰਾਊਂਡ ਵਿਖੇ ਪਹੁੰਚ ਕੇ ਆਪਣੀਆਂ ਹਾਜ਼ਰੀਆਂ ਲਾਓ ਤੇ ਕੀਰਤਨ ਦਾ ਆਨੰਦ ਮਾਣੋ ਤੇ ਆਪਣਾ ਜੀਵਨ ਸਫਲ ਕਰੋ ਜੀ वाहिगुरू जी का ख़ालसा वाहिगुरु जी फति